ਸਰ੍ਹੋਂ ਦੇ ਤੇਲ, ਮਿੱਟੀ ਦੇ ਤੇਲ ਜਾਂ ਫਿਰ ਘਿਓ ਦੇ ਦੀਵੇ ਬਾਲਣ ਦਾ ਤੇ ਆਪਾਂ ਸਭ ਨੂੰ ਪਤਾ, ਪਰ ਤੁਹਾਨੂੰ ਇਸ ਗੱਲ ਦਾ ਪਤਾ ਵੀ ਇੱਕ ਟਾਈਮ ਤੇ ਵੇਲ ਮੱਛੀ ਦਾ ਤੇਲ ਵੀ ਦੀਵਿਆਂ 'ਚ ਬਾਲਿਆ ਜਾਂਦਾ ਸੀ ਤੇ ਇਸ ਤੇਲ ਨੂੰ ਕੱਢਣ ਵਾਸਤੇ ਹੀ ਇਨਸਾਨਾਂ ਨੇ ਲੱਖਾਂ ਵੇਲ ਮੱਛੀਆਂ ਮਾਰੀਆਂ। ਹਾਂਜੀ, ਵੇਲ ਮੱਛੀ ਦੀ ਚਮੜੀ ਥੱਲੇ ਬਲਬਰ ਨਾਮ ਦੀ ਚਰਬੀ ਦੀ ਇੱਕ ਮੋਟੀ ਪਰਤ ਹੁੰਦੀ ਆ, ਜਿਹਨੂੰ ਵੇਲ ਮੱਛੀ ਦਾ ਸਰੀਰ ਸਟੋਰ ਕਰਦਾ ਤਾਂ ਕਿ ਜੇਕਰ ਕਿਤੇ ਖਾਣਾ ਨਾ ਮਿਲੇ ਤੇ ਉਦੋਂ ਇਹਨੂੰ ਵਰਤਿਆ ਜਾ ਸਕੇ। ਦੂਜਾ, ਇਹ ਠੰਡੇ ਪਾਣੀ 'ਚ ਸਰੀਰ ਦਾ ਤਾਪਮਾਨ ਠੀਕ ਰੱਖਣ 'ਚ ਵੀ ਮਦਦ ਕਰਦੀ ਆ ਤੇ ਇਸੇ ਪਰਤ ਕਰਕੇ ਹੀ ਵੇਲ ਮੱਛੀ ਦਾ ਸ਼ਿਕਾਰ ਹੁੰਦਾ ਸੀ, ਕਿਉਂਕਿ ਚਰਬੀ ਦੀ ਇਸ ਪਰਤ ਨੂੰ ਕੱਢ ਕੇ ਜਦੋਂ ਉਬਾਲਿਆ ਜਾਂਦਾ ਤੇ ਇਹਦੇ 'ਚੋਂ ਇੱਕ ਤੇਲ ਨਿਕਲਦਾ, ਜਿਹੜਾ ਰੌਸ਼ਨੀ ਲਈ ਦੀਵਿਆਂ 'ਚ ਬਾਲਿਆ ਜਾ ਸਕਦਾ, ਮਸ਼ੀਨਾਂ ਨੂੰ ਲੁਬਰੀਕੇਟ ਕਰਨ ਲਈ ਵਰਤਿਆ ਜਾ ਸਕਦਾ ਜਾਂ ਫਿਰ ਸਾਬਣ ਜਾਂ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਬਣਾਉਣ 'ਚ ਵਰਤਿਆ ਜਾ ਸਕਦਾ। ਵੈਸੇ ਤੇ ਯੂਰਪ ਦੇ ਇਲਾਕਿਆਂ 'ਚ ਹਜ਼ਾਰਾਂ ਸਾਲਾਂ ਤੋਂ ਵੇਲ ਮੱਛੀਆਂ ਨੂੰ ਮਾਰਿਆ ਜਾਂਦਾ ਸੀ, ਪਰ ਉਦਯੋਗਿਕ ਕ੍ਰਾਂਤੀ ਦੇ ਸਮੇਂ ਵੇਲ ਮੱਛੀਆਂ ਦਾ ਸ਼ਿਕਾਰ ਬਹੁਤ ਜ਼ਿਆਦਾ ਹੋਇਆ, ਕਿਉਂਕਿ ਉਦੋਂ ਰੋਸ਼ਨੀ ਵਾਸਤੇ, ਮਸ਼ੀਨਾਂ ਨੂੰ ਤੇਲ ਦੇਣ ਵਾਸਤੇ ਜਾਂ ਫਿਰ ਕਈ ਤਰ੍ਹਾਂ ਦੀਆਂ ਚੀਜ਼ਾਂ ਬਣਾਉਣ ਵਾਸਤੇ ਇਸ ਤੇਲ ਦੀ ਬਹੁਤ ਲੋੜ ਪੈਂਦੀ ਸੀ। ਉਸ ਸਮੇਂ ਦੇ ਬਾਕੀ ਤੇਲਾਂ ਤੋਂ ਕਾਫੀ ਚੰਗੀ ਕੁਆਲਿਟੀ ਦਾ ਹੋਣ ਕਰਕੇ ਇਸ ਤੇਲ ਦੀ ਮੰਗ ਬਹੁਤ ਜ਼ਿਆਦਾ ਸੀ ਤੇ ਮੰਗ ਜ਼ਿਆਦਾ ਹੋਣ ਕਰਕੇ ਹੀ ਸ਼ਿਕਾਰ ਵੀ ਦਿਨੋਂ ਦਿਨ ਵੱਧਦਾ ਗਿਆ। ਇਹ ਸ਼ਿਕਾਰ ਕਿੰਨੀ ਵੱਡੀ ਪੱਧਰ ਤੇ ਹੁੰਦਾ ਸੀ, ਇਸ ਚੀਜ਼ ਦਾ ਅੰਦਾਜ਼ਾ ਤੁਸੀਂ ਇਸੇ ਤੋਂ ਲਾ ਸਕਦੇ ਜੇ ਵੀ ਸਿਰਫ 1900 ਤੋਂ ਲੈ ਕੇ 1986 ਦੇ ਵਿੱਚ ਹੀ 29 ਲੱਖ ਤੋਂ ਵੀ ਜ਼ਿਆਦਾ ਵੇਲ ਮੱਛੀਆਂ ਮਾਰੀਆਂ ਜਾ ਚੁੱਕੀਆਂ ਸੀ। ਇੰਨੇ ਜ਼ਿਆਦਾ ਸ਼ਿਕਾਰ ਨੇ ਵੇਲ ਮੱਛੀ ਦੀਆਂ ਕਈ ਪ੍ਰਜਾਤੀਆਂ ਲੁਪਤ ਹੋਣ ਦੇ ਕੰਢੇ ਪਹੁੰਚਾ ਦਿੱਤੀਆਂ ਤੇ ਇਸੇ ਕਰਕੇ 1982 ਚ ਇੰਟਰਨੈਸ਼ਨਲ ਵੇਲਿੰਗ ਕਮਿਸ਼ਨ ਨੇ ਵੇਲ ਮੱਛੀ ਦੇ ਸ਼ਿਕਾਰ ਤੇ ਰੋਕ ਲਾਉਣ ਦਾ ਫੈਸਲਾ ਕੀਤਾ ਤੇ 1986 ਤੋਂ ਇਹ ਚੀਜ਼ ਲਾਗੂ ਹੋ ਗਈ, ਜਿਹਨੂੰ ਜਾਪਾਨ, ਨਾਰਵੇ ਤੇ ਆਈਸਲੈਂਡ ਤੋਂ ਇਲਾਵਾ ਬਾਕੀ ਸਾਰੇ ਦੇਸ਼ਾਂ ਨੇ ਮੰਨ ਲਿਆ ਤੇ ਇਹ ਤਿੰਨ ਦੇਸ਼ ਅੱਜ ਵੀ ਵੇਲ ਮੱਛੀਆਂ ਦਾ ਸ਼ਿਕਾਰ ਕਰਦੇ ਆ। ਤੇ ਇਹ ਆ ਵੇਲ ਦੇ ਤੇਲ ਦੀ ਪੂਰੀ ਕਹਾਣੀ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।